Sajjan media channel ਉੱਤੇ ਸਭ ਦੋਸਤਾਂ ਦਾ ਸਵਾਗਤ। ਮੈਂ ਹਾਂ ਬਲਬੀਰ ਜੰਡੂ। ਜਿਸ ਤਰ੍ਹਾਂ ਦੇਸ਼ ਭਰ ਵਿੱਚ ਲੋਕ ਸਭਾ ਦੀਆਂ ਚੋਣਾਂ ਲਈ ਵੱਖ-ਵੱਖ ਥਾਵਾਂ ਤੇ ਚੋਣ ਮੁਹਿੰਮ ਭਖੀ ਹੋਈ ਹੈ, ਉਸੇ ਤਰ੍ਹਾਂ ਹੀ ਹਰਿਆਣਾ ਦੇ ਵਿੱਚ ਵੀ ਚੋਣ ਮੁਹਿੰਮ ਇੱਕ ਆਪਣੇ ਨਵੇਂ ਪੜਾਅ 'ਚ ਦਾਖਲ ਹੋ ਗਈ ਹੈ ਕਿ ਜਿਸ ਤਰ੍ਹਾਂ ਸਾਰੀਆਂ ਪਾਰਟੀਆਂ ਨੇ ਆਪੋ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ। ਭਾਵੇਂ ਕਿ ਪਹਿਲਾਂ ਇਹ ਲੱਗਦਾ ਸੀਗਾ ਕਿ ਇੰਡੀਅਨ ਲੋਕ ਦਲ ਜਿਹੜਾ ਉਹ ਸ਼ਾਇਦ ਇੰਨੀਆਂ ਸੀਟਾਂ ਤੇ ਨਾ ਲੜੇ, ਪਰ ਉਹਨਾਂ ਦੇ ਜਿਹੜਾ ਵਿੱਚੋਂ ਨਿਕਲਿਆ ਹੋਇਆ ਇੱਕ ਗਰੁੱਪ ਹੈ ਜੇ ਜੇ ਪੀ, ਉਸਨੇ ਵੀ ਦਸ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ। ਪਰ ਇਹ ਸਾਰੀ ਸਥਿਤੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਨੇ ਆਪਣੀ ਐਂਟੀ ਇਨਕੰਬੈਂਸੀ ਦੀ ਲਹਿਰ ਤੋਂ ਬਚਣ ਦੇ ਲਈ ਭਾਵੇਂ ਕਿ ਮਨੋਹਰ ਲਾਲ ਖੱਟੜ ਹੋਣਾ ਨੂੰ ਪਾਸੇ ਕਰਕੇ ਨਾਇਬ ਸਿੰਘ ਸੈਣੀ ਹੋਣਾ ਨੂੰ ਮੁੱਖ ਮੰਤਰੀ ਬਣਾਇਆ, ਨਵਾਂ ਮੰਤਰੀ ਮੰਡਲ ਬਣਾਇਆ, ਪਰ ਉਹ ਸਾਰੇ ਦੇ ਬਾਵਜੂਦ ਇਸ ਵੇਲੇ ਭਾਰਤੀ ਜਨਤਾ ਪਾਰਟੀ ਖਾਸ ਕਰਕੇ ਜੇ ਅਸੀਂ ਨਜ਼ਰ ਮਾਰਦੇ ਹਾਂ ਤਾਂ ਉਹ ਜ਼ਿਆਦਾ ਸੰਕਟ 'ਚ ਨਜ਼ਰ ਆਉਂਦੀ ਹੈ। ਉਸ ਦਾ ਕਾਰਨ ਇਹ ਹੈ ਕਿ ਇੱਕ ਤਾਂ ਐਂਟੀ ਇਨਕੰਬੈਂਸੀ, ਦੂਸਰਾ ਉਹਨਾਂ ਦੇ ਆਪਣੀ ਪਾਰਟੀ ਦੇ ਅੰਦਰ ਜਿਹੜਾ ਵਿਰੋਧ ਹੈ ਕਿ ਬਾਹਰਲੇ ਉਮੀਦਵਾਰਾਂ ਨੂੰ ਜਿਸ ਢੰਗ ਨਾਲ ਲਿਆ ਕੇ ਉੱਥੇ ਉਤਾਰਿਆ ਗਿਆ ਮੈਦਾਨ 'ਚ, ਅੰਦਰੋਂ ਜਿਹੜਾ ਵਿਰੋਧ ਹੋ ਰਿਹਾ, ਤੇ ਤੀਸਰਾ ਜਿਹੜਾ ਕਿਸਾਨ ਤੇ ਜਾਟ ਜਿਹੜੇ ਹੈ ਉਹ ਉਹਨਾਂ ਨੂੰ ਬਾਹਰ ਜਿਹੜੇ ਹੈ ਕਿਤੇ ਰੈਲੀਆਂ ਨਹੀਂ ਕਰਨ ਦਿੰਦੇ, ਉਹਨਾਂ ਨੂੰ ਚੋਣ ਮੁਹਿੰਮ ਨਹੀਂ ਚਲਾਉਣ ਦਿੰਦੇ, ਉਹਨਾਂ ਦਾ ਘਿਰਾਓ ਕਰਦੇ ਆ। ਇੱਥੋਂ ਤੱਕ ਕਿ ਜਿਹੜੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਨੇ ਉਹ ਕਰਨਾਲ ਹਲਕੇ ਤੋਂ ਚੋਣ ਲੜ ਰਹੇ ਹੈ ਤੇ ਉਹਨਾਂ ਨੂੰ ਜਦੋਂ ਪਿੰਡਾਂ 'ਚ ਜਾਂਦੇ ਆ ਤੇ ਉੱਥੋਂ ਕਈ ਵਾਰ ਉੱਥੇ ਵਾਪਸ ਮੁੜਨਾ ਪੈਂਦਾ ਹੈ ਕਿਸਾਨਾਂ ਦੇ ਵਿਰੋਧ ਦੇ ਕਰਕੇ, ਜਾਂ ਕਿਸਾਨ ਉਹਨਾਂ ਦਾ ਰਸਤਾ ਰੋਕਦੇ ਆ ਜਾਂ ਘਿਰਾਓ ਕਰਨ ਦਾ ਯਤਨ ਕਰਦੇ ਆ ਜਾਂ ਕਾਲੇ ਝੰਡੇ ਦਿਖਾਉਂਦੇ ਆ। ਦੂਸਰੇ ਪਾਸੇ ਅਸੀਂ ਦੇਖਦੇ ਹਾਂ ਕਿ ਕਾਂਗਰਸ ਨੇ ਵੀ ਆਪਣੇ ਸਾਰੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਤੇ ਨਾਲ ਉਹਨਾਂ ਦਾ ਕਿਉਂਕਿ aamaadmiparty ਦੇ ਨਾਲ ਸਮਝੌਤਾ ਹੈਗਾ ਤੇ ਇੱਕ ਸੀਟ ਜਿਹੜੀ ਉਹਨਾਂ ਕੁਰੂਕਸ਼ੇਤਰ ਦੀ ਹੈ ਉਹ aamaadmiparty ਲਈ ਛੱਡੀ ਹੈਗੀ ਹੈ। ਪਰ ਜਿੱਥੇ ਭਾਰਤੀ ਜਨਤਾ ਪਾਰਟੀ ਨੂੰ ਇਸ ਤਰ੍ਹਾਂ ਦੇ ਚੁਣੌਤੀਆਂ ਤੇ ਇਸ ਤਰ੍ਹਾਂ ਦੇ ਸੰਕਟਾਂ ਦਾ ਸਾਹਮਣਾ, ਉੱਥੇ ਕਾਂਗਰਸ ਦੇ ਵਿੱਚ ਜਿਹੜੇ ਪੁਰਾਣੇ ਕਾਂਗਰਸੀ ਛੱਡ ਕੇ ਗਏ ਸੀ ਕਾਂਗਰਸ, ਉਹ ਵਾਪਸ ਆ ਗਏ, ਚੌਧਰੀ ਵਰਿੰਦਰ ਸਿੰਘ, ਉਹਨਾਂ ਦਾ ਬੇਟਾ ਤੇ ਹੋਰ ਵੀ। ਤਾਂ ਇਸ ਤਰ੍ਹਾਂ ਹੀ ਜਿਹੜਾ ਹੈਗਾ ਕਿ ਜਿਹੜੀ ਕਾਂਗਰਸ ਹੈ ਉਹਨਾਂ ਦਾ ਅੰਦਰੋਂ ਉਸ ਤਰ੍ਹਾਂ ਦਾ ਵਿਰੋਧ ਨਹੀਂ ਜਿਸ ਤਰ੍ਹਾਂ ਦਾ ਭਾਰਤੀ ਜਨਤਾ ਪਾਰਟੀ ਦੇ ਅੰਦਰ ਨਜ਼ਰ ਆਉਂਦਾ। ਇਸ ਕਰਕੇ ਕਾਂਗਰਸ ਇਸ ਵਾਰ ਬਿਲਕੁਲ ਵੱਖਰੀ ਤੇ ਮਜ਼ਬੂਤ ਸਥਿਤੀ 'ਚ ਨਜ਼ਰ ਆਉਂਦੀ ਹੈ। ਤੇ ਜੇ ਜੇ ਪੀ ਨੇ ਭਾਵੇਂ ਆਪਣੇ ਉਮੀਦਵਾਰ ਤਾਂ ਖੜੇ ਕੀਤੇ ਆ, ਉਹ ਕਿੰਨਾ ਕੁ ਅਸਰ ਪਾਉਂਦੇ ਆ ਇਹ ਦੇਖਣ ਵਾਲੀ ਗੱਲ ਹੈ। ਦੂਸਰੇ ਪਾਸੇ I N L D ਨੇ ਵੀ ਆਪਣੇ ਉਮੀਦਵਾਰ ਖੜੇ ਕੀਤੇ ਆ। ਤਾਂ ਇਹ ਸਾਰੀ ਜਿਹੜੀ ਸਥਿਤੀ ਉੱਥੇ ਬਣੀ ਹੈ ਤੇ ਜੋ ਅੱਜ ਨਜ਼ਰ ਆ ਰਿਹਾ ਉਹਦੇ ਵਿੱਚ ਕੀ ਤਰ੍ਹਾਂ ਦੇ ਸੰਕੇਤ ਮਿਲ ਰਹੇ, ਇਹ ਅਸੀਂ ਇਸ ਤੇ ਗੱਲਬਾਤ ਕਰਾਂਗੇ। ਔਰ ਇਸ ਗੱਲਬਾਤ ਲਈ ਅੱਜ ਸਾਡੇ ਵਿਸ਼ੇਸ਼ ਮਹਿਮਾਨ ਨੇ ਸੀਨੀਅਰ ਪੱਤਰਕਾਰ BALWINDER JAMMU ਜੀ, ਜਿਨ੍ਹਾਂ ਨੇ ਬੜਾ ਲੰਬਾ ਸਮਾਂ ਹਰਿਆਣਾ ਦੇ ਵਿੱਚ ਪੋਲੀਟੀਕਲ ਰਿਪੋਰਟਿੰਗ ਵੀ ਕੀਤੀ ਹੈ ਟ੍ਰਿਬਿਊਨ 'ਚ ਰਹਿੰਦਿਆਂ ਹੋਇਆਂ, ਔਰ ਉਹਨਾਂ ਦਾ ਉੱਥੋਂ ਦੀ ਰਾਜਨੀਤੀ ਬਾਰੇ ਇੱਕ ਆਪਣੀ ਤਰ੍ਹਾਂ ਦਾ ਅਨੁਭਵ ਹੈ, ਆਪਣੀ ਤਰ੍ਹਾਂ ਦਾ ਤਜਰਬਾ ਹੈ। ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹ ਇਸ ਵੇਲੇ ਜੋ ਹਰਿਆਣਾ 'ਚ ਰਾਜਸੀ ਸਥਿਤੀ ਹੈ ਉਹ ਉਸ ਨੂੰ ਕਿਸ ਤਰ੍ਹਾਂ ਲੈਂਦੇ ਆ ਤੇ ਉਹਨਾਂ ਦੀ ਇਸ ਬਾਰੇ ਕੀ ਰਾਏ ਹੈ। ਜੰਮੂ ਜੀ, ਸਵਾਗਤ ਹੈ ਤੁਹਾਡਾ ਪ੍ਰੋਗਰਾਮ 'ਚ।
ਧੰਨਵਾਦ ਜੀ।
ਜੰਮੂ ਜੀ, ਕਿਸ ਤਰ੍ਹਾਂ ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੀ ਸਥਿਤੀ ਹੈ, ਕਾਂਗਰਸ ਦੀ ਸਥਿਤੀ ਹੈ, ਤੇ ਕੀ ਤੁਸੀਂ ਦੇਖਦੇ ਹੋ ਉਹਨਾਂ 'ਚ ਇਸ ਵਾਰ ਫਰਕ?
ਦੇਖੋ ਜੰਡੂ ਸਾਹਿਬ, ਪਿਛਲੀਆਂ ਲੋਕ ਸਭਾ ਚੋਣਾਂ 'ਚ ਉੱਨੀ ਦੀਆਂ ਚੋਣਾਂ ਦੇ ਵਿੱਚ ਦਸ ਦੀ ਟੋਟਲ ਹਰਿਆਣਾ ਦੀਆਂ ਦਸ ਲੋਕ ਸਭਾ ਸੀਟਾਂ ਤੇ ਦਸ ਲੋਕ ਸਭਾ ਸੀਟਾਂ ਜਿਹੜੀਆਂ ਉਹ ਭਾਰਤੀ ਜਨਤਾ ਪਾਰਟੀ ਨੇ ਜਿੱਤੀਆਂ ਸੀਗੀਆਂ। ਇਸ ਵਾਰੀ ਉੱਨੀ ਦੇ ਮੁਕਾਬਲੇ ਚੌਵੀ ਦੇ ਵਿੱਚ ਸਥਿਤੀ ਦੇ ਵਿੱਚ ਕਾਫੀ ਅੰਤਰ ਹੈ। ਦਸ ਸਾਲਾਂ ਦੀ ਸਰਕਾਰ ਕੇਂਦਰ ਸਰਕਾਰ ਹੋ ਗਈ ਤੇ ਸਾਢੇ ਨੌ ਸਾਲਾਂ ਦੀ ਹਰਿਆਣੇ ਦੇ ਵਿੱਚ ਸਰਕਾਰ ਹੋ ਗਈ, ਤੇ ਅਕਤੂਬਰ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ, ਇਹ ਡਬਲ ਇੰਜਣ ਦੀ ਸਰਕਾਰ ਦੇ ਖਿਲਾਫ ਜਿਹੜੀ ਆ ਐਂਟੀ ਇਨਕੰਬੈਂਸੀ, ਸਥਾਪਤੀ ਵਿਰੋਧੀ ਰੁਝਾਨ ਜਿਹੜੇ ਉਹ ਹੈਗਾ ਹਰਿਆਣੇ ਦੇ ਵਿੱਚ। ਤੇ
ਉਹ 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 ਵੀ ਜੰਮੂ ਜੀ ਡਬਲ ਇੰਜਨ ਕਰਕੇ ਉਹ ਵੀ ਡਬਲ ਹੋ ਜਾਣਾ ਨਾ ਐਂਟੀ ਇਨਕੰਬੈਂਸੀ ਵੀ।
ਹਾਂਜੀ, ਤੇ ਜਿਹੜਾ ਹਰਿਆਣੇ ਦੇ ਵਿੱਚ ਜਿਹੜਾ ਕੰਮ ਚੱਲ ਰਿਹਾ ਇਸ ਵੇਲੇ, ਜਿਹੜੀ bjp ਆ ਉਹ modi ਦੀਆਂ ਗਰੰਟੀਆਂ ਦੇ ਉੱਪਰ ਚੱਲ ਰਹੀ ਹੈ ਵੀ modi ਸਰਕਾਰ ਨੇ ਜਿਹੜੀਆਂ ਗਰੰਟੀਆਂ ਦਿੱਤੀਆਂ ਵੱਖ-ਵੱਖ, ਉਹਨਾਂ ਦਾ ਹੀ ਉਹ ਪ੍ਰਚਾਰ ਕਰ ਰਿਹਾ ਹੈ, ਉਹਨਾਂ ਦੇ ਆਸਰੇ ਅੱਗੇ ਵਧਣ ਦਾ ਕਰ ਰਿਹਾ। ਤੇ ਇੱਕ ਹੋਰ ਜਿਹੜਾ ਬਹੁਤ ਸਾਰੇ ਕੰਮਕਾਜ ਹਰਿਆਣਾ ਦੇ ਵਿੱਚ ਜਿਹੜੇ ਆ ਉਹ ਪੋਰਟਲ ਰਾਹੀਂ ਵੱਖ-ਵੱਖ ਪੋਰਟਲ ਖੋਲ੍ਹੇ ਗਏ, ਤੇ ਉਹ ਪੋਰਟਲ ਜਿਹੜਾ ਜ਼ਮੀਨ ਦੇ ਨਾਲ ਸੰਬੰਧਿਤ ਹੈ, ਆਈਡੀ ਜਿਹੜੀ ਹੈ ਉਹਦੇ ਵਿੱਚ ਕਾਫੀ ਦਿੱਕਤਾਂ ਨੇ, ਪਰੇਸ਼ਾਨੀਆਂ ਨੇ, ਕੁਝ ਹੋਰਾਂ ਦੇ ਵਿੱਚ ਵੀ ਪਰੇਸ਼ਾਨੀਆਂ ਨੇ। ਤੇ ਜਿਹੜੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਹੈ, ਉਹਨਾਂ ਦਾ ਕਹਿਣਾ ਵੀ ਅਸੀਂ ਪੋਰਟਲ ਜਾਰੀ ਰੱਖਾਂਗੇ, ਪੋਰਟਲ ਰਾਹੀਂ ਹੀ ਅਸੀਂ ਲੋਕਾਂ ਨੂੰ ਸਹੂਲਤਾਂ ਦੇਵਾਂਗੇ। ਪਰ ਸਹੂਲਤਾਂ ਲੈਣ ਦੇ ਮੌਕੇ ਜਿਹੜੀ ਆ ਨਾ ਲੋਕਾਂ ਨੂੰ ਕਾਫੀ ਖੱਜਲ ਖੁਆਰੀ ਜਿਹੜੀ ਇਹਨਾਂ ਪੋਰਟਲ ਦੀ ਹੋ ਰਹੀ ਹੈ। ਤੇ ਉਹਦੇ ਉਲਟ ਜਿਹੜੀ ਕਾਂਗਰਸ ਹੈ ਜਾਂ ਭੁਪਿੰਦਰ ਸਿੰਘ ਹੁੱਡਾ ਨੇ, ਉਹਨਾਂ ਕਿਹਾ ਜਦੋਂ ਸਾਡੀ ਸਰਕਾਰ ਆਈ ਅਸੀਂ ਇਹ ਪੋਰਟਲ ਖਤਮ ਕਰ ਦਿਆਂਗੇ, ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਉਹਨਾਂ ਨੂੰ ਹੱਲ ਕਰਾਂਗੇ। ਨਾਲ ਉਹ ਜਿਹੜੀ ਕਾਂਗਰਸ ਪਾਰਟੀ ਦੇ ਵਿੱਚ ਮੈਨੀਫੈਸਟੋ ਦੇ ਵਿੱਚ ਜਿਹੜੀਆਂ ਗੱਲਾਂ ਕਹੀਆਂ ਗਈਆਂ ਕਿਸਾਨੀ ਬਾਰੇ, ਉਹ ਦੋਨੇ ਗਰੰਟੀਆਂ ਦੀ ਗੱਲ ਕਰਦੇ ਆ ਵੀ ਐਮਐਸਪੀ ਦੇਵਾਂਗੇ, ਫਿਰ ਕਰਜ਼ਾ ਮਾਫੀ ਕਰਾਂਗੇ, ਫਿਰ ਭ੍ਰਿਸ਼ਟਾਚਾਰ ਦੀ ਵੀ ਉਹ ਗੱਲ ਕਰਦੇ ਵੀ ਸੂਬੇ ਦੇ ਵਿੱਚ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਫੈਲਿਆ ਹੋਇਆ, ਤੋ ਇਹਨੂੰ ਵੀ ਅਸੀਂ ਕਰਟੇਲ ਕਰਾਂਗੇ। ਇਹ ਤਿੰਨ ਚਾਰ ਮਸਲੇ ਤੇ ਉਹ ਤੋਂ ਅੱਗੇ ਜਿਹੜਾ ਬੇਰੁਜ਼ਗਾਰੀ ਰੁਜ਼ਗਾਰ ਦੀ ਵੀ ਉਹ ਗੱਲ ਕਰਦੇ ਵੀ ਸਾਡਾ ਜਿਹੜਾ ਕਾਂਗਰਸ ਦਾ ਮੈਨੀਫੈਸਟੋ ਆ ਉਹਦੇ ਵਿੱਚ ਨੌਜਵਾਨਾਂ ਨੂੰ ਰੁਜ਼ਗਾਰ ਦੀ ਗੱਲ ਕਹੀ ਆ, ਤੇ ਤੀਹ ਲੱਖ ਨੌਕਰੀਆਂ ਦੀ ਵੀ ਗੱਲ ਕਰਦੇ ਆ। ਹਰਿਆਣੇ ਦੇ ਵਿੱਚ ਵੀ ਉਹ ਕਹਿੰਦੇ ਵੀ ਅਸੀਂ ਵਿਸ਼ੇਸ਼ ਮੁਹਿੰਮ ਚਲਾਵਾਂਗੇ, ਨੌਕਰੀਆਂ ਦੇਵਾਂਗੇ ਤੇ ਸੂਬੇ ਦਾ ਵਿਕਾਸ ਜਿਹੜਾ ਉਹ ਬਿਹਤਰ ਢੰਗ ਨਾਲ ਕਰਾਂਗੇ। ਇਸ ਤਰੀਕੇ ਦੀ ਜਿਹੜੀ ਕਾਂਗਰਸ ਪਾਰਟੀ ਦੀ ਜਿਹੜੀ ਉੱਥੇ ਮੁਹਿੰਮ ਚੱਲ ਰਹੀ ਹੈ। ਤੇ ਦੂਜੇ ਪਾਸੇ ਜਿਹੜਾ ਮੁੱਖ ਤੌਰ ਤੇ ਜਿਹੜਾ ਸਾਬਕਾ ਮੁੱਖ ਮੰਤਰੀ ਹੈ ਤੇ ਮੌਜੂਦਾ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਤੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟੜ, ਉਹ ਵੱਖ-ਵੱਖ ਥਾਵਾਂ ਦੇ ਉੱਪਰ ਜਾ ਰਹੇ ਆ, ਆਪਣੇ ਉਮੀਦਵਾਰਾਂ ਦੇ ਜਿਹੜੇ ਆ ਦਫ਼ਤਰਾਂ ਦੇ ਉਦਘਾਟਨ ਕਰ ਰਹੇ ਆ ਤੇ ਦਾਅਵਾ ਕਰ ਰਹੇ ਆ ਕਿ ਅਸੀਂ ਦਸ ਦੀਆਂ ਦਸ ਸੀਟਾਂ ਇਸ ਵਾਰ ਫਿਰ ਜਿੱਤਾਂਗੇ। ਪਰ ਜਿਹੜੀਆਂ ਹਕੀਕਤਾਂ ਨੇ ਉਹ ਉਹਨਾਂ ਦੇ ਦਾਅਵੇ ਨਾਲ ਮੇਲ ਨਹੀਂ ਖਾਂਦੀਆਂ। ਮਸਲਨ ਸਰਸਾ ਹਲਕਾ, ਸਰਸਾ ਹਲਕੇ ਦੇ ਵਿੱਚ ਕੁਮਾਰੀ ਸ਼ੈਲਜਾ ਜਿਹੜੀ ਆ ਉਹ ਚੋਣ ਵੀ ਨਹੀਂ ਸੀ ਲੜਨਾ ਚਾਹੁੰਦੀ, ਪਰ ਇਸ ਦੇ ਬਾਵਜੂਦ ਉਹਨਾਂ ਨੂੰ ਖੜਾ ਕੀਤਾ ਗਿਆ ਤੇ ਉਹਨਾਂ ਦਾ ਲੱਗਦਾ ਕਿ ਉਹ ਬੜੇ ਆਰਾਮ ਨਾਲ, ਉਹ ਇੰਨੇ ਹੌਸਲੇ 'ਚ ਹੈ, ਇੰਨਾ ਕੌਨਫੀਡੈਂਸ ਹੈ। ਉਹਨਾਂ ਦੇ ਮੁਕਾਬਲਾ ਜਿਹੜਾ bjp ਦੇ ਜਿਹੜੇ ਅਸ਼ੋਕ ਤੰਵਰ ਨੇ, ਜਿਹੜੇ ਪਹਿਲਾਂ ਇਹਦੇ ਵਿੱਚ congress ਪਾਰਟੀ ਦੇ ਵੱਲੋਂ ਐਮਪੀ ਜਿੱਤੇ ਸੀ ਉਸ ਹਲਕੇ ਤੋਂ, ਫਿਰ ਉਹ congress ਦੇ ਪ੍ਰਧਾਨ ਬਣੇ, ਫਿਰ ਉਹ aamaadmiparty ਚਲ ਗਏ, ਹੁਣ bjp ਚਲ ਗਏ। ਇਸੇ ਕਰਕੇ ਜਿਹੜੀ ਉਹਨਾਂ ਦੀ ਕ੍ਰੈਡੀਬਿਲਟੀ ਆ, ਜਿਹੜੀ ਉਹਨਾਂ ਦੀ ਸਾਖ ਆ, ਉਹਨੂੰ ਵੀ ਖੋਰਾ ਲੱਗਾ। ਤੇ ਉਹਦੇ ਪਾਸੇ ਉਹ ਦੂਜੇ ਪਾਸੇ ਜਿਹੜੀ ਕੁਮਾਰੀ ਸ਼ੈਲਜਾ, ਉਹਨਾਂ ਦਾ ਜਿਹੜਾ ਰੈਪੂਟੇਸ਼ਨ ਆ ਉਹ ਉਹਨਾਂ ਦੇ ਮੁਕਾਬਲੇ ਕਿਤੇ ਬਿਹਤਰ ਹੈ। ਤੋ ਇਸ ਕਰਕੇ ਲੋਕਾਂ ਨੂੰ ਲੱਗਦਾ ਕਿ ਇਹ ਸੀਟ ਜਿਹੜੀ ਹੈ ਇਸ ਵਾਰੀ ਕੁਮਾਰੀ ਸ਼ੈਲਜਾ ਨੂੰ ਜਾਂ congress ਦੇ ਕੋਲ ਆਉਣ ਦੀ ਜ਼ਿਆਦਾ ਪੋਸੀਬਿਲਿਟੀ ਆ, ਮਤਲਬ ਇੱਕ ਵਾਰੀ ਮਤਲਬ ਕਾਫੀ ਸੰਭਾਵਨਾ ਨੇ ਕਿ ਕੁਮਾਰੀ ਸ਼ੈਲਜਾ ਆਸਾਨੀ ਨਾਲ ਉਹ ਸੀਟ ਜਿੱਤਣਗੇ। ਦੂਜਾ ਜਿਹੜਾ ਮਸਲਾ ਹੈਗਾ, ਜਿਹੜੀ ਰੋਹਤਕ ਸੀਟ ਹੈ, ਰੋਹਤਕ ਸੀਟ ਪਿਛਲੇ ਵਾਰੀ ਜਿਹੜੀ ਹੈ ਉੱਨੀ ਦੀਆਂ ਚੋਣਾਂ ਦੇ ਵਿੱਚ congress ਨੇ ਬਹੁਤ ਵੱਡੇ ਫਰਕ ਨਾਲ, ਇੱਕ ਛੋਟੇ ਫਰਕ ਨਾਲ ਹਾਰੀ ਸੀਗੀ, ਦੀਪਿੰਦਰ ਹੁੱਡਾ ਹਾਰ ਗਏ ਸੀਗੇ। ਇਸ ਵਾਰੀ ਦੀਪਿੰਦਰ ਹੁੱਡਾ ਉੱਥੋਂ ਖੜੇ ਆ ਤੇ ਐਤਕੀ ਜਿਹੜੀ ਉਹਨਾਂ ਕੰਪੇਨ ਜਿਹੜੀ ਆ ਉਹ ਪਹਿਲਾਂ ਸ਼ੁਰੂ ਕਰ ਦਿੱਤੀ ਸੀ। ਉਹ ਸੀਟ ਵੀ ਜਿਹੜੀ ਆ congress ਪਾਰਟੀ ਨੂੰ ਆਉਣ ਦੀ ਜਿਹੜੀ ਆ ਪੱਕੀ ਉਮੀਦ ਹੈਗੀ ਆ। ਇਹ ਦੋ ਸੀਟਾਂ ਬਾਰੇ ਤਾਂ ਇਸ ਤਰੀਕੇ ਦੇ ਸਿਚੁਏਸ਼ਨ ਹੈ ਜੀ।
ਪਰ ਜੰਮੂ, ਜਿਸ ਤਰ੍ਹਾਂ ਤੁਸੀਂ congress ਸੀਟਾਂ ਦੀ ਗੱਲ ਕਰਦੇ ਹੋ ਕਿ ਚੌਧਰੀ ਵਰਿੰਦਰ ਸਿੰਘ ਹੋਣੀ ਜਦੋਂ ਆਏ ਹੈ, ਦੁਬਾਰਾ ਵਾਪਸ ਆਏ ਆ ਪਾਰਟੀ ਦੇ ਵਿੱਚ, ਕਿਉਂਕਿ ਆਮ ਤੌਰ ਤੇ congress ਦੇ ਅੰਦਰ ਇਸ ਤਰ੍ਹਾਂ ਦੀ ਖਿੱਚੋਤਾਣ ਵੀ ਬੜੀ ਹੁੰਦੀ ਹੈ ਕਿ ਜਦੋਂ ਟਿਕਟ ਨਹੀਂ ਮਿਲਦੀ, ਜਿਸ ਤਰ੍ਹਾਂ ਉਹਨਾਂ ਦੇ ਮੁੰਡੇ ਨੂੰ ਟਿਕਟ ਮਿਲਣ ਦੀ ਆਸ ਸੀਗੀ, ਉਸ ਨੂੰ ਟਿਕਟ ਨਹੀਂ ਮਿਲੀ ਹਿਸਾਰ ਤੋਂ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਉਹ ਪਾਰਟੀ ਨੂੰ ਉਹ ਸਟਰੈਂਥਨ ਕਰਨਗੇ ਜਾਂ ਪਾਰਟੀ 'ਚ ਪੂਰੀ ਚੋਣ ਮੁਹਿੰਮ ਸ਼ਾਮਲ ਹੋਣਗੇ ਜਾਂ ਚੁੱਪ ਕਰਕੇ ਬੈਠੇ ਰਹਿਣਗੇ? ਤੁਸੀਂ ਕੀ ਮਹਿਸੂਸ ਕਰਦੇ?
ਦੇਖੋ, ਜਿਹੜੇ ਇਹ ਚੌਧਰੀ ਬਰਿੰਦਰ ਸਿੰਘ, ਉਹਨਾਂ ਨੂੰ ਆਸ ਸੀਗੀ, ਉਹਨਾਂ ਦੇ ਬੇਟੇ ਨੂੰ ਵੀ ਜਿਹੜੇ ਬਰਜਿੰਦਰ ਸਿੰਘ, ਉਹਨਾਂ ਨੂੰ ਵੀ ਆਸ ਸੀਗੀ। ਉਹ ਆਈਏਐਸ ਹੈ, ਜੇ ਆਈਏਐਸ ਹੀ ਉਹ ਰਹਿੰਦੇ ਤਾਂ ਉਹਨਾਂ ਨੇ ਸੂਬੇ ਦਾ ਮੁੱਖ ਸਕੱਤਰ ਤੱਕ ਦੇ ਅਹੁਦੇ ਤੇ ਆਸਾਨੀ ਨਾਲ ਪਹੁੰਚ ਜਾਣਾ ਸੀਗਾ। ਉਹਨਾਂ ਤੇ ਤੀਜੀ ਉਹਨਾਂ ਦੀ ਮਾਤਾ ਜਿਹੜੀ ਉਹ ਵੀ ਐਮਐਲਏ ਰਹੇ, ਹੁਣ ਸਾਬਕਾ ਐਮਐਲਏ ਨੇ। ਤਿੰਨੇ ਪਹਿਲਾਂ ਬੇਟਾ ਸ਼ਾਮਲ ਹੋਇਆ congress ਦੇ ਵਿੱਚ, ਫਿਰ ਜਿਹੜਾ ਚੌਧਰੀ ਬਰਿੰਦਰ ਸਿੰਘ ਉਹਨਾਂ ਦੀ ਪਤਨੀ ਜਿਹੜੀ ਪ੍ਰੇਮਲਤਾ ਉਹ ਸ਼ਾਮਲ ਹੋਏ। ਉਹਨਾਂ ਨੂੰ ਆਸਾਂ ਸੀਗੀਆਂ। ਉੱਥੇ ਮਤਲਬ ਇਹ ਵੀ ਹੈ ਵੀ ਪਹਿਲੇ ਵੀ ਤਿੰਨ ਜਾਟ ਉਮੀਦਵਾਰ ਨੇ ਉਸ ਹਲਕੇ ਦੇ ਵਿੱਚ। ਉਹਨਾਂ ਦੇ ਵਿੱਚ ਜਿਹੜੇ ਹਰਿਆਣਾ ਸਰਕਾਰ ਦੇ ਵਿੱਚ ਬਿਜਲੀ ਮੰਤਰੀ ਨੇ ਤੇ ਓਮ ਪ੍ਰਕਾਸ਼ ਚੌਟਾਲਾ ਦੇ ਭਰਾ ਜਿਹੜੇ ਚੌਧਰੀ ਰਣਜੀਤ ਸਿੰਘ ਨੇ, ਉਹ ਉਹਨਾਂ ਨੂੰ bjp ਨੇ ਉੱਥੋਂ ਖੜਾ ਕੀਤਾ, ਉਹ ਵੀ ਜਾਟ ਨੇ। ਫਿਰ ਅਭੇ ਚੌਟਾਲਾ, ਅਜੇ ਚੌਟਾਲਾ, ਅਜੇ ਚੌਟਾਲਾ ਹੋਣਾ ਦੀ ਜਿਹੜੀ ਪਤਨੀ ਹੈ ਨੈਣਾ ਚੌਟਾਲਾ, ਤੇ ਉਪ ਮੁੱਖ ਮੰਤਰੀ ਜਿਹੜੇ ਸਾਬਕਾ ਉਪ ਮੁੱਖ ਮੰਤਰੀ ਹੋ ਗਏ ਦੁਸ਼ਯੰਤ ਚੌਟਾਲਾ, ਉਹਨਾਂ ਦੀ ਮਾਤਾ।
ਤੇ ਤੀਜੀ ਜਿਹੜੀ ਹੈ ਜਿਹੜੀ ਇਨੈਲੋ ਵੱਲੋਂ ਉਹ ਸੁਨੈਣਾ ਚੌਟਾਲਾ ਉੱਥੋਂ ਲੜ ਰਿਹਾ। ਇਸ ਤਰੀਕੇ ਦੇ ਵਿੱਚ ਸਾਰੇ ਦੇ ਵਿੱਚ ਇਹ ਜਾਟਾਂ ਦਾ ਆਪਸ ਦੇ ਵਿੱਚ ਟਕਰਾਅ ਹੈ। ਤੇ ਪਹਿਲੀ ਵਾਰੀ ਹਰਿਆਣੇ ਦੇ ਵਿੱਚ ਇਹ ਹੋਇਆ ਜੰਡ ਸਾਹਿਬ ਵੀ ਜਿਹੜੇ ਤਿੰਨ ਪਰਿਵਾਰ ਸੀਗੇ, ਤਿੰਨ ਲਾਲ ਸੀ ਹਰਿਆਣਾ ਦੇ ਵਿੱਚ, ਚੌਧਰੀ ਦੇਵੀ ਲਾਲ ਨਾ ਚੌਧਰੀ ਬੰਸੀ ਲਾਲ, ਹਾਂਜੀ ਭਜਨ ਲਾਲ, ਤੇ ਉਹਨਾਂ ਦੇ ਹਾਂਜੀ ਬੰਸੀ ਲਾਲ, ਉਹਨਾਂ ਦੇ ਪਰਿਵਾਰਾਂ ਨੂੰ ਕਿਸੇ ਨੂੰ ਟਿਕਟ ਨਹੀਂ ਮਿਲੀ।
ਭਜਨ ਲਾਲ, ਭਜਨ ਲਾਲ, ਬੰਸੀ ਲਾਲ,
ਮਤਲਬ ਜਿਹੜੇ ਬੰਸੀ ਲਾਲ ਆ ਉਹਨਾਂ ਦੀ ਜਿਹੜੀ ਪੋਤੀ ਹੈ ਸ਼ਰੂਤੀ ਚੌਧਰੀ, ਉਹ ਟਿਕਟ ਦੀ ਦਾਅਵੇਦਾਰ ਸੀਗੀ ਭਵਾਨੀ ਮਹਿੰਦਰਗੜ੍ਹ ਤੋਂ, ਉਹਨਾਂ ਨੂੰ ਟਿਕਟ ਨਹੀਂ ਮਿਲ ਸਕੀ। ਉਹਨਾਂ ਦੇ ਉੱਪਰ ਲੱਗਦਾ ਕਿ ਇਹੀ ਫਾਰਮੂਲਾ ਜਿਹੜਾ ਚੱਲਿਆ ਵੀ ਜਿਹੜੇ ਦੋ ਵਾਰੀ ਹਾਰੇ ਆ ਉਹਨਾਂ ਨੂੰ ਟਿਕਟ ਨਾ ਦਿੱਤੀ ਜਾਵੇ, ਤੇ ਇਸੇ ਤਹਿਤ ਹੀ ਜਿਹੜੀ ਆ ਚੰਡੀਗੜ੍ਹ ਤੋਂ ਪਵਨ ਕੁਮਾਰ ਬਾਂਸਲ ਉਹਨਾਂ ਦੀ ਟਿਕਟ ਕੱਟੀ, ਇਸੇ ਦੇ ਤਹਿਤ ਜਿਹੜੀ ਸ਼ਰੂਤੀ ਚੌਧਰੀ ਦੀ ਟਿਕਟ ਕੱਟੀ ਗਈ। ਤੇ ਇਹ ਇਸ ਤਰੀਕੇ ਨਾਲ ਟਿਕਟਾਂ ਕੱਟਣ ਦਾ ਤੇ ਉਹ ਉਹਦੇ ਨਾਲ ਉਹਨਾਂ ਦਾ ਪਰਿਵਾਰ ਹੀ ਜਿਹੜਾ ਉਹਦੇ ਤੋਂ ਬਾਹਰ ਹੋਇਆ। ਤੇ ਇਹਦੇ ਖਿਲਾਫ ਜਿਹੜਾ ਕਿਰਨ ਚੌਧਰੀ ਉਹਨਾਂ ਨੇ ਵੀ ਪ੍ਰੋਟੈਸਟ ਕੀਤਾ, ਉਹਨਾਂ ਨੇ ਦੋਸ਼ ਲਾਇਆ ਵੀ ਇਹ ਜਿਹੜੇ ਇਹ ਵਿਰੋਧੀ ਧਿਰ ਦੇ ਨੇਤਾ ਨੇ ਭੁਪਿੰਦਰ ਸਿੰਘ ਹੁੱਡਾ, ਉਹਨਾਂ ਨੇ ਸਾਰੀ ਖੇਡ ਖੇਡੀ ਹੈ। ਤੇ ਪਰ ਉਹਨਾਂ ਨਾਲ ਇਹ ਵੀ ਕਿਹਾ ਵੀ ਚਲੋ ਟਿਕਟ ਨਹੀਂ ਮਿਲੀ, ਅਸੀਂ ਜਿੱਥੇ ਵੀ ਸਾਨੂੰ ਕੋਈ ਸੱਦਣਗੇ ਉੱਥੇ ਅਸੀਂ ਉਹਨਾਂ ਹਲਕਿਆਂ ਦੇ ਵਿੱਚ ਜਾਵਾਂਗੇ। ਉਹ ਜਿਹੜੇ ਇਹ ਜਿਹੜੇ ਆਪਣੇ ਕਿਰਨ ਚੌਧਰੀ, ਹਾਂਜੀ ਕਿਰਨ ਚੌਧਰੀ ਮਤਲਬ ਜਿਹੜੀ ਆਪਣੇ ਕੁਮਾਰੀ ਸ਼ੈਲਜਾ ਉਹਨਾਂ ਦੇ ਚੋਣ ਪ੍ਰਚਾਰ 'ਚ ਜਾਣਗੇ, ਜਿੱਥੇ ਵੀ ਉਹਨਾਂ ਨੂੰ ਹੋਰ ਬੁਲਾਉਣਗੇ ਉੱਥੇ ਉਹ ਜਾਣਗੇ, ਪਰ ਇਹ ਨਹੀਂ ਹੋ ਸਕਦਾ ਕਿ ਉਹ ਭਵਾਨੀ ਮਹਿੰਦਰਗੜ੍ਹ ਸੀਟ ਦੇ ਉੱਪਰ ਪ੍ਰਚਾਰ ਕਰਨ ਜਾਣ।
ਮਤਲਬ ਚੋਣ ਮੁਹਿੰਮ 'ਚ ਸ਼ਾਮਲ ਹੋਣਗੇ, ਚੋਣ ਮੁਹਿੰਮ 'ਚ ਸ਼ਾਮਲ ਹੋ
ਜਦੋਂ ਕਾਫੀ ਮਾਰਜਨ ਨਾਲ ਹਾਰੇ ਸੀਗੇ ਤੇ ਜਿਹੜੇ ਉੱਥੋਂ ਪਹਿਲਾਂ ਉਮੀਦਵਾਰ ਸੀਗੇ ਉਹਨਾਂ ਨੇ ਉਹਨਾਂ ਦੀ ਮਦਦ ਨਹੀਂ ਸੀ ਕੀਤੀ, ਇਸ ਕਰਕੇ ਉਹ ਨਹੀਂ ਜਾਣਗੇ। ਪਰ ਜਿੱਥੋਂ ਤੱਕ ਚੌਧਰੀ ਚੌਧਰੀ ਬਰਿੰਦਰ ਸਿੰਘ ਹੋਣਾ ਦਾ ਮਾਮਲਾ, ਚੌਧਰੀ ਬਰਿੰਦਰ ਸਿੰਘ ਹੋਣਾ ਕਿਹਾ ਵੀ ਅਸੀਂ ਕਾਂਗਰਸ 'ਚ ਰਹਿਣਾ, ਕਾਂਗਰਸ ਦੇ ਵਿੱਚ ਜਿਹੜਾ ਸਾਨੂੰ ਸੱਦੂਗਾ, ਜਿਹੜਾ ਸਾਨੂੰ ਕਹੂਗਾ, ਅਸੀਂ ਉੱਥੇ ਚੋਣ ਪ੍ਰਚਾਰ ਜ਼ਰੂਰ ਕਰਾਂਗੇ।
ਨਹੀਂ। ਜੀ,
ਉਹਨਾਂ ਕਿਹਾ ਵੀ ਮੇਰਾ ਲੜਕੇ, ਆਪਦੇ ਲੜਕੇ ਨੂੰ ਵੀ ਉਹਨਾਂ ਕਿਹਾ ਵੀ ਬੇਟਾ ਤੇਰਾ ਜਿਹੜਾ ਹੁਣ ਰਸਤਾ ਨਾ, ਹੁਣ ਚੰਡੀਗੜ੍ਹ ਹੋ ਕੇ ਹੀ ਜਿਹੜਾ ਉਹ ਦਿੱਲੀ ਵੱਲ ਨੂੰ ਜਾਏਗਾ। ਮਤਲਬ ਲੰਮੀ ਪਾਰੀ ਖੇਡਣ ਦਾ ਉਹਨਾਂ ਨੇ ਮਨ ਬਣਾਇਆ। ਤੇ ਉਹਦੇ ਮਨ ਦੇ ਵਿੱਚ ਇਹ ਹੈ ਵੀ ਇੱਕ ਦਿਨ ਮੈਂ ਉਹਨਾਂ ਦਾ ਲੜਕਾ ਜਿਹੜਾ ਸੂਬੇ ਦਾ ਮੁੱਖ ਮੰਤਰੀ ਬਣੇ, ਭਾਵੇਂ ਕਿ ਉਹਨਾਂ ਦੇ ਆਪਣੇ ਮਨ ਦੇ ਵਿੱਚ ਟੀਸ ਹੈ ਵੀ ਉਹਨਾਂ ਨੇ ਮੁੱਖ ਮੰਤਰੀ ਬਣ ਜਾਣਾ ਸੀਗਾ, ਪਰ ਜਦੋਂ ਉਹਨਾਂ ਦਾ ਮੌਕਾ ਸੀਗਾ, ਜਦੋਂ ਉਹਨਾਂ ਦੀ ਵਾਰੀ ਮਿਲ ਸਕਦੀ ਸੀ, ਉਦੋਂ ਰਾਜੀਵ ਗਾਂਧੀ ਉਹਨਾਂ ਦੀ ਮੌਤ ਹੋ ਗਈ, ਜਿਹੜਾ ਸਾਊਥ ਇੰਡੀਆ ਦੇ ਵਿੱਚ ਬਲਾਸਟ ਹੋਇਆ ਸੀਗਾ, ਇਸ ਕਰਕੇ ਉਹਦੇ ਤੋਂ ਰਹਿ ਗਏ। ਫਿਰ ਉਹ ਕੇਂਦਰੀ ਮੰਤਰੀ ਬਣਦੇ ਬਣਦੇ ਵੀ ਰਹਿ ਗਏ। ਉਹਨਾਂ ਦੇ ਮਨ 'ਚ ਇਹ ਤਾਂ ਹੈਗਾ ਰੰਜ ਮਤਲਬ, ਪਰ ਉਹ ਸਾਰੇ ਕਾਸੇ ਦੇ ਬਾਵਜੂਦ ਉਹਨਾਂ ਕਿਹਾ ਵੀ ਅਸੀਂ ਜਿਹੜਾ ਇਹ ਜਿਹੜੇ ਕਾਂਗਰਸ ਦੇ ਉਮੀਦਵਾਰ ਉਹਨਾਂ ਦੀ ਹਮਾਇਤ ਕਰਾਂਗੇ, ਡਟ ਕੇ ਉਹਨਾਂ ਦੇ ਹੱਕ ਦੇ ਵਿੱਚ ਜਿਹੜੀ ਆ ਲੜਾਂਗੇ।
ਇਹ ਇਸ ਤੋਂ ਇਲਾਵਾ ਜੰਮੂ ਜੀ ਕੋਈ ਕਾਂਗਰਸ ਦੇ ਅੰਦਰ ਵਿਰੋਧ ਦੀ ਕੋਈ ਕਿਤੇ ਸੰਕੇਤ ਮਿਲਦੇ ਆ?
ਉਹ ਤੋਂ ਬਾਅਦ ਜੀ ਜਿਹੜਾ ਫਰੀਦਾਬਾਦ ਹਲਕਾ, ਜਿਹੜਾ ਕਰਨ ਦਲਾਲ ਹੈ, ਕਰਨ ਦਲਾਲ ਦੀ ਜਿਵੇਂ ਚੌਧਰੀ ਬਰਿੰਦਰ ਸਿੰਘ ਨਾਲ ਰਿਸ਼ਤੇਦਾਰੀ, ਇਹ ਮਾਮੇ ਫੁੱਫੀ ਦੇ ਬੇਟੇ ਨੇ ਦੋਨੇ, ਚੌਧਰੀ ਭੁਪਿੰਦਰ ਸਿੰਘ ਹੁੱਡਾ ਤੇ ਚੌਧਰੀ ਬਰਿੰਦਰ ਸਿੰਘ, ਇਵੇਂ ਕਰਨ ਦਲਾਲ ਉਹਨਾਂ ਦਾ ਰਿਸ਼ਤੇਦਾਰ ਹੈ।
ਹੁੱਡਾ।
ਕਰਨ ਦਲਾਲ ਨੇ ਵੀ ਜ਼ੋਰ ਲਾਇਆ ਟਿਕਟ ਲੈਣ ਲਈ, ਉਹਨਾਂ ਨੂੰ ਵੀ ਟਿਕਟ ਨਹੀਂ ਮਿਲੀ। ਉਹ ਸਾਬਕਾ ਕੈਬਨਿਟ ਮੰਤਰੀ ਵੀ ਨੇ ਤੇ ਉਹ ਕਿਸ ਜ਼ਮਾਨੇ 'ਚ ਇਨੈਲੋ ਦੇ ਵਿੱਚ ਹੁੰਦੇ ਸੀ, ਉਹ ਉਹਦੇ ਉਹ ਤੋਂ ਬਾਅਦ ਉਹ ਇਹਦੇ congress ਪਾਰਟੀ ਦੇ ਵਿੱਚ ਹੋਏ, ਤਾਂ ਹੁਣ ਲੰਮਾ ਸਮੇਂ ਤੋਂ congress ਪਾਰਟੀ ਦੇ ਵਿੱਚ ਨੇ, ਤੋਂ ਕਾਫੀ ਤਗੜੇ ਦਾਅਵੇਦਾਰ ਸੀਗੇ, ਪਰ ਉਹਨਾਂ ਨੂੰ ਟਿਕਟ ਨਹੀਂ ਮਿਲੀ। ਉੱਥੋਂ ਟਿਕਟ ਜਿਹੜੀ ਰਾਓ ਦਾਨ ਸਿੰਘ ਨੂੰ ਮਿਲ ਗਈ ਹੈ। ਤੇ ਜਿਹੜੇ congress ਪਾਰਟੀ ਉਹਨੇ ਕਾਸਟ ਕੰਬੀਨੇਸ਼ਨ ਦਾ ਕਾਫੀ ਖਿਆਲ ਰੱਖਿਆ ਵੀ ਜੇ ਅਸੀਂ ਜਿੱਤਣ ਦਾ ਵਾਲੇ ਪਾਸੇ ਨੂੰ ਜਾਈਏ, ਜੇ ਕਾਸਟ ਕੰਬੀਨੇਸ਼ਨ ਜਿਹੜਾ ਜੇ ਅਸੀਂ ਵਿਗਾੜ ਲਿਆ ਤੇ ਉਹਦੇ ਨਾਲ ਜਿੱਤ ਨਹੀਂ ਜਿਹੜੀ ਆ ਉਹਨਾਂ ਨੂੰ ਮਿਲਣੀ। ਇਸ ਕਰਕੇ ਉਹਨਾਂ ਨੇ ਉੱਥੋਂ ਰਾਓ ਦਾਨ ਸਿੰਘ ਨੂੰ ਖੜਾ ਕੀਤਾ। ਪਰ ਇਹ ਦਲਾਲ ਉਹਨਾਂ ਨੇ ਇਹ ਵੀ ਕਿਹਾ ਕਿ ਉਹਦੇ ਨੇ ਇੱਕ ਮੀਟਿੰਗ ਕੀਤੀ ਸੀ, ਇਕੱਠ ਕੀਤਾ ਸੀ ਆਪਣੇ ਹਲਕੇ ਦੇ ਲੋਕਾਂ ਦਾ। ਉਹਨਾਂ ਕਿਹਾ ਵੀ ਤੁਹਾਨੂੰ ਚੋਣ ਲੜਨੀ ਚਾਹੀਦੀ, ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨੀ ਚਾਹੀਦੀ ਹੈ। ਪਰ ਕਰਨ ਦਲਾਲ ਨੇ ਇਸ ਗੱਲ ਤੋਂ ਇਨਕਾਰ ਕਰਤਾ। ਉਹਨੇ ਕਿਹਾ ਵੀ ਜੇ ਪਾਰਟੀ ਟਿਕਟ ਬਦਲ ਕੇ ਟਿਕਟ ਦੇਗੀ ਤਾਂ ਮੈਂ ਚੋਣ ਲੜੂੰਗਾ, ਜੇ ਟਿਕਟ ਨਹੀਂ ਬਦਲੇਗੀ ਤਾਂ ਮੈਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਨਹੀਂ ਲੜਨੀ। ਤੇ ਪੰਜ ਤਰੀਕ ਨੂੰ ਪੰਜ ਤਰੀਕ ਤੱਕ ਉਹਨਾਂ ਨੇ ਅਲਟੀਮੇਟਮ ਦਿੱਤਾ ਵੀ ਪੰਜ ਤਰੀਕ ਤੱਕ ਵੇਟ ਕਰਾਂਗੇ। ਤੇ ਮੇਰਾ ਮੇਰਾ ਨਹੀਂ ਖਿਆਲ ਉਹ ਚੋਣ ਲੜਨ, ਆਜ਼ਾਦ ਵੀ ਨਹੀਂ ਲੜਨਗੇ। ਉਹ ਉਹਨਾਂ ਨੂੰ ਵੀ ਅਗਲੀਆਂ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਅਕਤੂਬਰ ਚ ਹੋਣੀਆਂ, ਉਹਨਾਂ ਦੇ ਉਡੀਕ ਰਹੇਗੀ। ਤੇ ਇਸ ਕਰਕੇ ਜਿਹੜੀ ਬਗਾਵਤ ਵਾਲਾ ਮਸਲਾ ਜਾਂ ਵਿਰੋਧ ਵਾਲਾ ਮਸਲਾ, ਉਹ ਇੱਕ ਹੋਰ ਹਲਕੇ ਤੋਂ ਵੀ ਆ, ਉਹ ਗੁੜਗਾਉਂ ਹਲਕੇ ਤੋਂ ਵੀ ਆ। ਕੈਪਟਨ ਅਜੇ ਜਾਦਵ ਜਿਹੜੇ ਚਾਹੁੰਦੇ ਸੀਗੇ, ਜਿੱਥੋਂ ਰਾਜ ਬੱਬਰ ਨੂੰ ਟਿਕਟ ਦਿੱਤੀ ਗਈ, ਫਿਲਮੀ ਅਭਿਨੇਤਾ ਨੇ, ਪਿਛਲੇ ਲੰਮੇ ਸਮੇਂ ਤੋਂ ਉਹ ਕਦੇ ਰਾਜ ਸਭਾ 'ਚ ਵੀ ਰਹੇ ਆ, ਲੋਕ ਸਭਾ 'ਚ ਵੀ ਰਹੇ ਆ, ਉਹਨਾਂ ਨੂੰ congress ਪਾਰਟੀ ਨੇ ਸਭ ਤੋਂ ਲਾਸਟ ਜਿਹੜੀ ਟਿਕਟ ਆ ਉਹ ਗੁੜਗਾਉਂ ਹਲਕੇ ਤੋਂ ਦਿੱਤੀ ਹੈ। ਤੇ ਉਸ ਹਲਕੇ ਦੇ ਵਿੱਚ ਕਾਫੀ ਹਿੱਸਾ ਮੁਸਲਮਾਨਾਂ ਦਾ ਵੀ ਆ ਤੇ ਕਾਫੀ ਹਿੱਸਾ ਪੰਜਾਬੀਆਂ ਦਾ ਵੀ ਆ, ਤੇ ਰਾਜ ਬੱਬਰ ਖੁਦ punjabi ਨੇ। ਸੋ ਇਸ ਕਰਕੇ ਸਾਰੀਆਂ ਗਿਣਤੀਆਂ ਮਿਣਤੀਆਂ ਲਾ ਕੇ ਰਾਜ ਬੱਬਰ ਨੂੰ ਜਿਹੜੀ ਗੁੜਗਾਉਂ ਤੋਂ, ਜਿਹਨੂੰ ਗੁਰੂਗ੍ਰਾਮ ਕਹਿ ਦਿੱਤਾ ਜਾਂਦਾ, ਉਸ ਹਲਕੇ ਤੋਂ ਟਿਕਟ ਦਿੱਤੀ ਹੈ। ਪਰ ਉੱਥੋਂ ਕੈਪਟਨ ਅਜੇ ਜਾਦਵ ਨੇ ਵਿਰੋਧ ਕੀਤਾ ਸੀ। ਕੈਪਟਨ ਅਜੇ ਜਾਦਵ ਹਰਿਆਣਾ ਦੇ ਜਿਹੜੇ ਵਿੱਤ ਮੰਤਰੀ ਵੀ ਰਹੇ, ਕੈਬਨਿਟ ਮੰਤਰੀ ਰਹੇ ਹੁੱਡਾ ਸਰਕਾਰ ਦੇ ਵਿੱਚ, ਤੇ ਉਹ ਨਾਰਾਜ਼ ਨੇ। ਮੇਰਾ ਖਿਆਲ ਅਲਟੀਮੇਟਲੀ ਉਹਨਾਂ ਨੇ ਜਾਂ ਉਹਨਾਂ ਨੇ ਆਪਣੇ ਮੁੰਡੇ ਨੂੰ ਵੀ ਵਿਧਾਨ ਸਭਾ ਦੀ ਚੋਣਾਂ ਲੜਾਉਣੀਆਂ ਨੇ, ਤੋ ਇਸ ਕਰਕੇ ਮੈਨੂੰ ਲੱਗਦਾ ਨਹੀਂਗਾ ਕਿ ਉਹਨਾਂ ਦਾ ਵਿਰੋਧ ਜਿਹੜਾ ਉਹ ਬਹੁਤ ਕਾਰਗਰ ਹੋਵੇ, ਕਿਉਂਕਿ ਅਲਟੀਮੇਟ
ਜੰਮੂ ਲੱਗਦਾ ਹੈ ਕਿ congress ਦੇ ਵਿੱਚ ਕੋਈ ਓਡਾ ਵੱਡਾ ਵਿਰੋਧ ਨਹੀਂ ਹੈ, ਲਗਭਗ ਹੌਲੀ ਹੌਲੀ ਕਈ ਵਾਰੀ ਬਾਅਦ ਚ ਤੁਰ ਪੈਂਦੇ ਆ ਜਦੋਂ ਪਾਰਟੀ ਮਨਾ ਲੈਂਦੀ ਹੈ ਜਾਂ ਹੋਰ ਕੋਈ ਨਵੇਂ ਵਾਅਦੇ ਹੋ ਜਾਂਦੇ, ਪ੍ਰੋਮਿਸ ਹੋ ਜਾਂਦੇ ਆ। ਪਰ ਅਸੀਂ ਦੂਸਰੇ ਪਾਸੇ ਦੇਖਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਉਸ ਦੇ ਅੰਦਰ ਤਾਂ ਵਿਰੋਧ ਅਨਿਲ ਵਿਜ ਹੋਣੀ ਜਿਹੜੇ ਹੈ, ਹੋਰ ਉਹਨਾਂ ਦੇ ਸੀਨੀਅਰ ਲੀਡਰ ਹੈ, ਉਹ ਨਹੀਂ ਉਹ ਨਹੀਂ ਤੁਰ ਰਹੇ ਨਾਲ। ਪਰ ਨਾਲ ਦੀ ਨਾਲ ਜੰਮੂ ਜਿਹੜਾ ਉੱਥੇ ਇਹ ਜਾਟ ਤੇ ਕਿਸਾਨ ਵਿਰੋਧ ਕਰ ਰਹੇ ਆ, ਉਸ ਦਾ ਕਿਸ ਨੂੰ ਫਾਇਦਾ ਹੋਏਗਾ ਤੇ ਕਿਸ ਨੂੰ ਨੁਕਸਾਨ ਹੋਏਗਾ?
ਦੇਖੋ, ਜਿੱਥੋਂ ਤੱਕ ਤੁਸੀਂ ਅਨਿਲ ਵਿਜ ਦਾ ਕਿਹਾ, ਅਨਿਲ ਵਿਜ ਇਸ ਗੱਲ ਤੋਂ ਦੁਖੀ ਹੈ। ਉਹ ਚਾਹੁੰਦੇ ਸੀ ਕਿ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਜਾਵੇ ਤੇ ਜਿਸ ਦਿਨ ਨਾਇਬ ਸਿੰਘ ਸੈਣੀ ਦਾ ਨਾਮ ਪੇਸ਼ ਕੀਤਾ ਗਿਆ, ਜਦੋਂ ਰਾਜ ਭਵਨ ਦੇ ਵਿੱਚ ਮੀਟਿੰਗ ਹੋਈ ਐਮਐਲਏ ਦੇ, bjp ਦੇ ਐਮਐਲਏ ਦੀ, ਉਹਦੇ ਵਿੱਚ ਜਦੋਂ ਨਾਇਬ ਸੈਣੀ ਦਾ ਨਾਂ ਆਇਆ ਤਾਂ ਉਸ ਮੀਟਿੰਗ ਦਾ ਬਾਈਕਾਟ ਕਰਕੇ ਚਲੇ ਗਏ ਸੀਗੇ। ਬਾਅਦ ਦੇ ਵਿੱਚ ਮਨੋਹਰ ਲਾਲ ਖੱਟੜ ਜਿਹੜੇ ਸਾਬਕਾ ਮੁੱਖ ਮੰਤਰੀ, ਉਹਨਾਂ ਉਹਨਾਂ ਦੇ ਘਰ ਗਏ, ਮਨਾਉਣ ਦਾ ਯਤਨ ਕੀਤਾ, ਉਹਨਾਂ ਨੇ ਆਪਣਾ ਗੁੱਸਾ ਜਿਹੜਾ ਜਾਰੀ ਰੱਖਿਆ ਤੇ ਹੁਣ ਉਹ ਉਹਨਾਂ ਕਿਹਾ ਵੀ ਉਹ ਅੰਬਾਲੇ ਤੋਂ ਬਾਹਰ ਨਹੀਂ ਜਾਣਗੇ, ਅੰਬਾਲੇ ਦੇ ਵਿੱਚ ਹੀ ਹਮਾਇਤ ਕਰਨਗੇ, ਉਹ ਕਿਸੇ ਹੋਰ ਜਗ੍ਹਾ ਤੇ ਨਹੀਂ ਜਾਣਗੇ। ਇਸ ਤਰੀਕੇ ਦਾ ਉਹਨਾਂ ਦਾ ਗੁੱਸਾ ਜਿਹੜਾ ਉਹ ਬਰਕਰਾਰ ਹੈ। ਪਰ ਜਿਹੜਾ ਤੁਸੀਂ ਅਗਲੀ ਗੱਲ ਕੀਤੀ ਹੈ ਕਿਸਾਨਾਂ ਦੀ, ਹਰਿਆਣੇ ਦੇ ਵਿੱਚ ਕਿਸਾਨ, ਹਾਂਜੀ ਹਾਂਜੀ, ਜਿਹੜੀਆਂ ਉੱਥੋਂ ਦੀਆਂ ਜਥੇਬੰਦੀਆਂ ਨੇ ਹਰਿਆਣੇ ਦੀਆਂ, ਜਿਹੜਾ ਐਸਕੇਐਮ ਨੇ ਨਾਅਰਾ ਦਿੱਤਾ ਹੋਇਆ ਵੋਟ ਦੀ ਚੋਟ ਦਾ, ਉਹ ਹਰਿਆਣੇ ਦੇ ਵਿੱਚ ਵੀ ਉਹਦਾ ਅਸਰ ਹੋ ਰਿਹਾ।
ਜਾਟ ਤੇ ਕਿਸਾਨ ਜਿਹੜੇ ਦੋਨੇ ਹੀ,
ਹਰਿਆਣੇ ਦੇ ਵਿੱਚ ਕਿਸਾਨਾਂ ਨੇ ਜਿਹੜਾ ਵੱਖ-ਵੱਖ ਆਗੂ ਨੇ ਦੋ ਦਿਨ ਪਹਿਲਾਂ ਹੀ ਜਿਹੜਾ ਸਾਬਕਾ ਮੁੱਖ ਮੰਤਰੀ ਹੈ ਮਨੋਹਰ ਲਾਲ ਖੱਟੜ, ਉਹਨਾਂ ਨੂੰ ਕਰਨਾਲ ਦੇ ਵਿੱਚ ਆਪਣੇ ਹਲਕੇ ਦੇ ਵਿੱਚ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ, ਤੇ ਜਿਹੜੇ ਅਸ਼ੋਕ ਤੰਵਰ ਨੇ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ, ਹੋਰ ਕਈ ਉਮੀਦਵਾਰਾਂ ਨੂੰ ਜਿਹੜਾ ਨਾ ਵਿਰੋਧ ਦਾ ਸਾਹਮਣਾ, ਜਿਹੜੇ ਜਿੰਦਲ ਨੇ, ਨਵੀਨ ਜਿੰਦਲ ਜਿਹੜੇ ਕੁਰੂਕਸ਼ੇਤਰਾ ਤੋਂ ਖੜੇ ਆ, ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਮਤਲਬ bjp ਦੇ ਮਤਲਬ ਉੱਪਰਲਾ ਜਿਹੜਾ ਇਲਾਕਾ ਨਾ ਗੁੜਗਾਉਂ ਵਾਲਾ ਜਾਂ ਫਰੀਦਾਬਾਦ ਵਾਲਾ, ਉਸ ਪਾਸੇ ਵੱਲ ਘੱਟ ਹੈ। ਜਿਹੜਾ ਦੂਜਾ ਇਲਾਕਾ ਰੋਹਤਕ ਤੋਂ ਇੱਧਰ ਨੂੰ ਸਾਡੇ ਇਹ ਆਪਣੇ ਫਤਿਹਾਬਾਦ, ਸਿਰਸਾ, ਕਰਨਾਲ ਤੇ ਇਸ ਪਾਸੇ ਵੱਲ ਨੂੰ ਕਿਸਾਨਾਂ ਦਾ ਜਿੱਥੇ ਜ਼ਿਆਦਾ ਕਿਸਾਨ ਅੰਦੋਲਨ ਮਜ਼ਬੂਤ ਹੈ, ਉੱਥੇ ਜ਼ਿਆਦਾ ਵਿਰੋਧ ਦਾ ਸਾਹਮਣਾ ਕਰਨਾ ਪੈ ਪੈ ਰਿਹਾ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਕਿਸਾਨ ਅੰਦੋਲਨ ਦਿੱਲੀ ਦੀਆਂ ਬਰੂਹਾਂ ਤੇ ਚੱਲ ਰਿਹਾ ਸੀਗਾ ਤੇ ਉਦੋਂ ਹਿਸਾਰ ਜਾਣਾ ਸੀਗਾ ਮੁੱਖ ਮੰਤਰੀ ਉਸ ਸਮੇਂ, ਹੁਣ ਤਾਂ ਤਤਕਾਲੀ ਮੁੱਖ ਮੰਤਰੀ ਹੋ ਗਏ ਓਮ ਪ੍ਰਕਾਸ਼ ਨਾ ਆਪਣੇ ਮਨੋਹਰ ਲਾਲ, ਹਾਂ ਹਾਂਜੀ, ਉਹਨਾਂ ਨੇ ਜਿਹੜੇ ਹੈਲੀਪੈਡ ਉਤਰਨਾ ਸੀ ਉਹ ਪਟੜੀ ਪੱਟਤੀ ਸੀਗੀ ਤੇ ਮਨੋਹਰ ਲਾਲ ਹੁਣੀ ਉੱਥੇ ਲੈਂਡ ਨਹੀਂ ਸੀ ਕਰ ਸਕੇ, ਇੰਨਾ ਜ਼ਿਆਦਾ ਵਿਰੋਧ ਸੀਗਾ।
ਮਨੋਹਰ ਲਾਲ ਖੱਟੜ,
ਹੋਰ ਥਾਵਾਂ ਦੇ ਉੱਪਰ ਵੀ ਵਿਰੋਧ ਕੀਤਾ, ਕਈ ਵਾਰੀ ਕੇਸ ਵੀ ਹਰਿਆਣਾ ਸਰਕਾਰ ਨੇ ਦਰਜ ਕੀਤੇ, ਬਹੁਤੇ ਕੇਸ ਹਰਿਆਣਾ ਸਰਕਾਰ ਨੂੰ ਵਾਪਸ ਲੈਣੇ ਪਏ। ਪਰ ਆ ਪਿਛਲੇ ਸਮੇਂ ਦੇ ਵਿੱਚ ਜਿਹੜਾ ਕਿਸਾਨ ਅੰਦੋਲਨ ਦੁਬਾਰਾ ਚੱਲਿਆ, ਉਹਦੇ ਨੂੰ ਲੈ ਕੇ ਜੋ ਹਰਿਆਣਾ ਸਰਕਾਰ ਨੇ ਉੱਥੇ ਕਦਮ ਚੁੱਕਿਆ, ਜੋ ਵਿਰੋਧ ਕੀਤਾ, ਜਿਵੇਂ ਰਸਤੇ ਸੀਲ ਕੀਤੇ ਆ, ਜਿਵੇਂ ਉਹਦੇ 'ਚ ਕਿੱਲ ਲਾਏ ਆ, ਜਾਂ ਜਿਵੇਂ ਤਾਰਾਂ ਲਾਈਆਂ ਕੰਡਿਆਲੀਆਂ ਤਾਰਾਂ, ਜਾਂ ਜਿਵੇਂ ਲਾਠੀ ਚਾਰਜ ਹੋਇਆ, ਜਿਵੇਂ ਇੱਕ ਕਿਸਾਨ ਦੀ ਜਿਹੜੀ ਮੌਤ ਹੋਈ, ਕਾਫੀ ਕਿਸਾਨ ਜਿਹੜੇ ਜ਼ਖਮੀ ਹੋਏ।
ਸ਼ੁਭ ਕਰਮਨ ਸ਼ੁਭ ਕਰਮਨ ਸ਼ੁਭ ਕਰਮਨ ਦੀ।
ਹਾਂ ਹਾਂਜੀ, ਉਹ ਸਾਰੇ ਦੇ ਕਾਰਨ ਜਿਹੜਾ ਇੱਕ ਵਿਰੋਧ ਜਿਹੜਾ bjp ਦੇ ਅੰਦਰ ਹੋ ਰਿਹਾ ਕਿਸਾਨੀ ਦੇ ਵਿੱਚ, ਇਹ ਵਿਰੋਧ ਹਰਿਆਣੇ ਦੇ ਵਿੱਚ ਕਾਫੀ ਵੱਡੇ ਪੱਧਰ ਤੇ ਹੈ। ਤੇ ਇਹਦਾ ਵਿਰੋਧ ਦਾ ਮਤਲਬ ਮੁੱਖ ਮੰਤਰੀ ਜਿਹੜੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਨੇ ਇਹ ਉਹਨਾਂ ਦੇ ਬਾਰੇ ਟਿੱਪਣੀਆਂ ਵੀ ਕੀਤੀਆਂ, ਉਹ ਟਿੱਪਣੀਆਂ ਤੋਂ ਵੀ ਕਿਸਾਨ ਜਿਹੜੇ ਖਫਾ ਨੇ। ਤੇ ਸਾਰਾ ਜਿਹੜਾ ਅੰਦੋਲਨ ਹੈ ਕਿਸਾਨ ਅੰਦੋਲਨ, ਇਹ ਇੱਕ ਤਾਂ ਸਿੱਧਾ ਹੀ ਹੈ ਵੀ bjp ਦੇ ਖਿਲਾਫ, ਤਾਂ ਪੰਜਾਬ ਦੇ ਵਿੱਚ ਵੀ bjp ਦੇ ਖਿਲਾਫ ਆ, ਉੱਥੇ ਵੀ bjp ਦੇ ਖਿਲਾਫ ਆ।
ਇਹ ਜਿਹੜੇ ਨਤੀਜੇ ਆਉਣੇ, ਇਹਨਾਂ ਨਤੀਜਿਆਂ ਦੇ ਉੱਪਰ ਵੀ ਕਿਸਾਨ ਅੰਦੋਲਨ ਦੀ ਇੱਕ ਛਾਪ ਰਹੇਗੀ।
ਜੀ।
ਮਤਲਬ ਇਹ ਇਹ ਗੱਲ ਜਿਹੜੀ ਪੱਕੀ ਹੈ। ਮਤਲਬ ਕਿਸਾਨਾਂ ਦਾ ਹਰਿਆਣੇ ਦੇ ਵਿੱਚ ਕਿਸਾਨ ਜਿਹੜੇ ਆ ਜਾਂ ਜਾਟ ਹੈ, ਉਹ ਸਤਾਈ ਅਠਾਈ ਪਰਸੈਂਟ ਬਣਦੇ ਆ। ਤੇ ਨਾਇਬ ਸਿੰਘ ਸੈਣੀ ਨੂੰ ਜਦੋਂ ਲਿਆਂਦਾ ਗਿਆ ਸੀ ਤਾਂ ਉਹਦੇ ਵਿੱਚ ਇੱਕ ਗੱਲ ਮੇਨ ਸੀਗੀ ਵੀ ਜਿਹੜੇ ਓ ਬੀ ਸੀ ਹੈ ਜਾਂ ਬੈਕਵਰਡ ਨੇ ਜਾਂ ਬਾਕੀ ਜਾਤੀਆਂ ਨੇ, ਜਾਟਾਂ ਨੂੰ ਛੱਡ ਕੇ ਉਹਨਾਂ ਨੂੰ ਯੂਨਾਈਟ ਕਰੋ। ਪਰ
ਜੰਮੂ, ਤੁਸੀਂ ਇਹ ਗੱਲ ਜਿਹੜੀ ਕੀਤੀ ਹੈ, ਅੱਗੇ ਜਿਹੜੀ ਆਮ ਤੌਰ ਤੇ ਹਰਿਆਣਾ ਦੀ ਸਿਆਸਤ 'ਚ ਕਿਹਾ ਜਾਂਦਾ ਸੀ ਜਦੋਂ ਪਿਛਲੀ ਵਾਰ ਭਾਰਤੀ ਜਨਤਾ ਪਾਰਟੀ ਵੀ ਜਿੱਤੀ ਸੀ ਕਿ ਉਦੋਂ ਜਾਟ ਤੇ ਨੌਨ ਜਾਟ ਦਾ ਜਿਹੜਾ ਸੀਗਾ ਉਹਨੂੰ ਫਰਕ ਕਰਕੇ ਉਹ ਸੀਗਾ ਕਿ ਇੱਕ ਪਾਸੇ ਜਾਟ ਜਿਹੜੇ ਆ ਉਹਨਾਂ ਨੇ ਸਪੋਰਟ ਕੀਤਾ, ਦੂਸਰੇ ਪਾਸੇ ਨੌਨ ਜਾਟ ਸੀ ਸਾਰੇ। ਹੁਣ ਵੀ ਉਸ ਤਰ੍ਹਾਂ ਦੀ ਸਥਿਤੀ ਬਣਦੀ ਨਜ਼ਰ ਆਉਂਦੀ ਹੈ?
ਦੇਖੋ, ਸਥਿਤੀ ਤਾਂ ਉਹੋ ਜਿਹੀ ਬਣਦੀ ਜਾ ਰਹੀ ਹੈ, ਪਰ ਜਿਹੜੇ ਜਿਨ੍ਹਾਂ ਨੂੰ ਇਹਨਾਂ ਨੇ ਚੋਣ ਕੀਤੀ ਹੈ, ਮੰਨ ਲਓ ਸੈਣੀ ਨੇ, ਸੈਣੀ ਵੀ ਕਿਸਾਨੀ ਕਰਦੇ, ਖੇਤੀਬਾੜੀ ਕਰਦੇ, ਕਾਫੀ ਵੱਡੀ ਖੇਤੀ ਹੈਗੀ ਹੈ। ਤੇ ਹੋਰ ਵੀ ਜਿਹੜੇ ਜਿਹੜੇ ਕਿਸਾਨ ਆ, ਉਹ ਅਲਟੀਮੇਟਲੀ ਤਾਂ ਇਸ ਗੱਲ ਦੇ ਹੱਕ 'ਚ ਜਾਣਗੇ ਵੀ ਕਿਸਾਨਾਂ ਨਾਲ ਜਿਹੜਾ ਐਮ ਐਸ ਪੀ ਦਾ ਮਾਮਲਾ ਹੈ, ਜਿਹੜੇ ਬੀਮੇ ਦਾ ਮਾਮਲਾ ਹੈ, ਜਿਹੜੇ ਹੋਰ ਮਸਲੇ ਨੇ ਕਿਸਾਨਾਂ ਦੇ, ਉਹਨਾਂ ਨੂੰ ਲੈ ਕੇ ਜਿਹੜੇ ਕਿਸਾਨ ਜਿਹੜੇ ਆ ਉਹ ਇਸ ਗੱਲ ਤੋਂ ਤਾਂ ਖਫਾ ਹੈਗੇ ਹੀ ਆ। ਕਰਜ਼ੇ ਦਾ ਮਾਮਲਾ, ਇਹ ਸਾਰੇ ਮਸਲਿਆਂ ਨੂੰ ਲੈ ਕੇ ਉਹਨਾਂ ਦਾ ਜਿਹੜਾ ਵਿਰੋਧ ਹੈ, ਉਹ ਵਿਰੋਧ bjp ਦੇ ਖਿਲਾਫ ਜਿਹੜਾ ਹੋਏਗਾ।
ਨਹੀਂ, ਮੇਰਾ ਜੰਮੂ ਸਵਾਲ ਜਿਵੇਂ ਨੌਨ ਜਾਟ ਤੇ ਜਾਟ ਦਾ ਸਵਾਲ ਸੀ, ਉਹ ਇਸ ਵਾਰ ਹੈ ਕਿ ਨਹੀਂ ਹੈ ਉੱਥੇ?
ਇਹ ਇਹ ਦੇਖੋ, ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਹ ਸਵਾਲ ਉਸ ਲੈਵਲ ਤੇ ਨਹੀਂ ਹੈਗਾ ਜਿਸ ਲੈਵਲ ਤੇ ਪਹਿਲਾਂ ਸੀਗਾ। ਪਹਿਲਾਂ ਤਾਂ ਯਾਦ ਆਉਣਾ ਕਿ ਜਦੋਂ ਮਨੋਹਰ ਲਾਲ ਖੱਟੜ ਹੋਣਾ ਪਹਿਲੀ ਸਰਕਾਰ ਆਈ ਸੀਗੀ, ਉਹਦੇ ਵਿੱਚ ਰੋਹਤਕ ਦੇ ਵਿੱਚ ਕਾਫੀ ਲਾਠੀ ਚਾਰਜ ਹੋਇਆ ਸੀਗਾ ਕਿਸਾਨਾਂ ਦੇ ਉੱਪਰ, ਜਾਟਾਂ ਦੇ ਉੱਪਰ। ਉਹ ਇੱਕ ਆਪਣੇ ਤੌਰ ਤੇ ਮਾਮਲਾ ਸੀਗਾ। ਪਰ ਇਸ ਵਾਰੀ ਜਿਹੜਾ ਜਿਹੜਾ ਇਹ ਬਣਾਉਣ ਦੀ ਓਬੀਸੀ, ਮਤਲਬ ਜਿਹੜੇ ਛੱਤੀ ਬਰਾਦਰੀ ਦਾ ਕੱਟ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਵਿੱਚ ਮੈਨੂੰ ਨਹੀਂ ਲੱਗਦਾ ਉਸ ਲੈਵਲ ਦੀ ਸਫਲਤਾ ਮਿਲੇਗੀ।
ਜੀ ਜੀ।
ਉਹਦਾ ਕਾਰਨ ਹੈ ਜਿਹੜੀ ਬੇਰੁਜ਼ਗਾਰੀ ਹੈ, ਜਿਹੜੀ ਮਹਿੰਗਾਈ ਹੈ, ਉਹ ਉਹਨਾਂ ਤਬਕਿਆਂ ਨੂੰ ਵੀ ਉਨੀ ਇਫੈਕਟ ਕਰਦੀ ਹੈ ਜਿੰਨੀ ਹੋਰਾਂ ਨੂੰ ਕਰਦੀ ਹੈ। ਤੇ ਇਸ ਕਰਕੇ
ਤੇ ਜੰਮੂ ਜੀ, ਅਗਨੀਵੀਰ ਯੋਜਨਾ ਦਾ ਵੀ ਤਾਂ ਪੂਰਾ ਅਸਰ ਹੋਏਗਾ
ਬਿਲਕੁਲ
ਨੈਗੇਟਿਵ?
ਨਹੀਂ, ਨੈਗੇਟਿਵ ਦੇਖੋ, ਕਿਸਾਨੀ ਵਾਲਾ ਨੈਗੇਟਿਵ ਤਾਂ ਹੈਗਾ ਹੀ ਹੈ, ਪਰ ਬੇਰੁਜ਼ਗਾਰੀ ਏਡੇ ਵੱਡੇ ਪੱਧਰ ਤੇ ਮੇਰੇ ਖਿਆਲ ਆਪਣੇ ਉੱਤਰੀ ਭਾਰਤ ਦੇ ਵਿੱਚ, ਹਰਿਆਣੇ ਦੇ ਵਿੱਚ ਬੇਰੁਜ਼ਗਾਰੀ ਸਭ ਤੋਂ ਵੱਧ ਹੈ। ਤੋਂ ਬੇਰੁਜ਼ਗਾਰੀ ਇਫੈਕਟ ਕਰਦੀ ਹੈ। ਯੂਥ ਦੇ ਸਾਹਮਣੇ ਜਿਹੜਾ ਉਹ ਹਨੇਰਾ ਹੀ ਹੈ, ਅੰਧੇਰਾ ਹੀ ਹੈ ਸਾਰੇ ਪਾਸੇ, ਰੁਜ਼ਗਾਰ ਮਿਲਿਆ ਨਹੀਂਗਾ।
ਜੰਮੂ, ਆਪਣਾ ਸਮਾਂ ਵੀ ਸਮਾਪਤੀ ਵੱਲ ਜਾ ਰਿਹਾ, ਤੇ ਹੁਣ ਜਿਹੜੀ ਜੇ ਜੇ ਪੀ ਹੈ ਇਸ ਦੀ ਕਿਸ ਤਰ੍ਹਾਂ ਦੀ ਪੋਜੀਸ਼ਨ ਤੁਸੀਂ ਦੇਖਦੇ ਹੋ? ਜਿਸ ਤਰ੍ਹਾਂ ਉਹਨਾਂ ਨੇ ਵੀ ਦਸ ਉਮੀਦਵਾਰ ਖੜੇ ਕੀਤੇ ਆ, ਇੰਡੀਅਨ ਨੈਸ਼ਨਲ ਲੋਕਦਲ ਉਹਨੇ ਵੀ ਖੜੇ ਕੀਤੇ ਹੋਏ ਆ, ਇਹਨਾਂ ਦੋਨਾਂ ਦੀ ਸਥਿਤੀ ਕਿੱਦਾਂ ਸੰਖੇਪ ਚ ਦੱਸਿਓ।
ਦੇਖੋ, ਜੇਜੇਪੀ ਦੀ ਤੇ ਜੇਜੇਪੀ ਦੇ ਵਿੱਚ ਤਾਂ ਉਹਨਾਂ ਦਾ ਜਿਹੜਾ ਪ੍ਰਧਾਨ ਸੀਗਾ ਨਿਸ਼ਾਨ ਸਿੰਘ, ਉਹ ਦੋ ਦਿਨ ਪਹਿਲਾਂ ਛੱਡਿਆ, ਤਾਂ ਉਹਨੇ ਦਸ ਦਿਨ ਪਹਿਲਾਂ ਜੇਜੇਪੀ ਛੱਡ ਦਿੱਤੀ ਸੀ। ਦੋ ਦਿਨ ਪਹਿਲਾਂ ਉਹ congress ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ, ਆਪਦੇ ਸਾਥੀਆਂ ਸਮੇਤ ਹੋਇਆ।
ਜੀ
ਜੇਜੇਪੀ ਦੇ ਕਈ ਲੀਡਰ ਜਿਹੜੇ ਆ ਉਹਨਾਂ ਨੂੰ ਛੱਡ ਕੇ ਜੇਜੇਪੀ ਤਾਂ ਕਾਫੀ ਇੱਕ ਵਾਰੀ ਡਿਫੰਕਟ ਹੀ ਹੋ ਗਈ। ਤੇ ਮੇਰਾ ਨਹੀਂ ਖਿਆਲ ਇਹਨਾਂ ਦਾ ਕੋਈ ਲੀਡਰ ਜਿਹੜਾ ਕੋਈ ਉਮੀਦਵਾਰ ਆ ਉਹ ਬਹੁਤ ਵੱਡਾ ਆਪਣੀ ਪ੍ਰਦਰਸ਼ਨ ਕਰ ਸਕੇ। ਇਹਦੇ ਥਾਂ ਤੇ ਜਿਹੜਾ ਇਨੈਲੋ, ਇੰਡੀਅਨ ਨੈਸ਼ਨਲ ਲੋਕ ਦਲ, ਉਨ ਅਭੈ ਸਿੰਘ ਚੌਟਾਲਾ ਜਿਹੜੇ ਕੁਰੂਕਸ਼ੇਤਰ ਤੋਂ ਲੜ ਰਹੇ ਆ, ਤੇ ਉੱਥੇ ਦੋ ਉਮੀਦਵਾਰ ਜਿਹੜੇ ਨਵੀਨ ਜਿੰਦਲ ਹੈ ਉਹ bjp ਵੱਲੋਂ ਹੈ, ਤੇ ਇਹ ਸੀਟ ਜਿਹੜੀ ਹੈ ਸਮਝੌਤੇ ਤਹਿਤ ਜਿਹੜੀ ਹੈ ਕਾਂਗਰਸ ਨੇ ਆਮ ਆਮ ਆਦਮੀ ਨੂੰ ਛੱਡੀ ਹੈ ਤੇ ਗੁਪਤਾ ਹੁਣੀ ਉੱਥੋਂ ਜਿਹੜੇ ਉਹ ਉਮੀਦਵਾਰ ਨੇ।
aamaadmiparty ਨੂੰ ਦਿੱਤੀ ਹੈ।
ਇਹ ਇੱਥੇ ਇਸ ਗੱਲ ਦੇ ਯਤਨ ਲਾਏ ਜਾ ਰਹੇ ਆ ਵੀ ਜੇ ਦੋ ਇਹ ਦੋਨੇ ਬਾਣੀਆਂ ਕਮਿਊਨਿਟੀ ਚੋਂ ਆਉਂਦੇ ਆ, ਵੀ ਇਹਨਾਂ ਦੀਆਂ ਵੋਟਾਂ ਜੇ ਬਣਦੀਆਂ ਤੇ ਜਾਟ ਵੋਟ ਇਕੱਠੇ ਹੋ ਜਾਣ ਤੇ ਇਹਦੇ ਚ ਜਿਹੜਾ ਅਭੈ ਚੌਟਾਲਾ ਨੂੰ ਫਾਇਦਾ ਹੋ ਸਕਦਾ। ਇੱਕ ਅਜੇ ਕਤਾਰਬੰਦੀ ਹੋਣੀ, ਅਜੇ ਪ੍ਰਚਾਰ ਨੇ ਜ਼ੋਰ ਫੜਨਾ, ਤੇ ਜਦੋਂ ਜ਼ੋਰ ਪੂਰਾ ਫੜੇ ਤੇ ਇਹਦੇ ਚੋਂ ਇਸ ਹਲਕੇ ਦਾ ਅਜੇ ਤੱਕ ਨਤੀਜੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਵੀ ਇਹ ਕਿੱਧਰ ਨੂੰ ਜਾਏਗਾ। ਕੀ ਕਾਂਗਰਸ ਪਾਰਟੀ ਜਿਹੜੀ ਆ ਪੂਰੇ ਜ਼ੋਰ ਸ਼ੋਰ ਨਾਲ aamaadmiparty ਦੇ ਉਮੀਦਵਾਰ ਦੀ ਹਮਾਇਤ ਕਰੇਗੀ, ਪੂਰੀ ਕਰੇਗੀ, ਇਸ ਗੱਲ ਤੇ ਨਿਰਭਰ ਕਰੇਗਾ। ਅਦਰਵਾਈਜ਼ ਇਹ ਜਿਹੜਾ ਜੇ ਜਾਟ ਤੇ ਨੌਨ ਜਾਟ ਦਾ ਮਸਲਾ ਬਣਿਆ ਤੇ ਸੀਟ ਜਿਹੜੀ ਇਨੈਲੋ ਦੇ ਵੱਲ ਨੂੰ ਵੀ ਹੋ ਸਕਦੀ, ਜੇ ਉਹਨਾਂ ਨੂੰ ਕਿਸੇ ਥਾਂ ਤੋਂ ਥੋੜੀ ਬਾਹਲੀ ਉਮੀਦ ਹੈਗੀ ਤਾਂ ਇਸ ਹਲਕੇ ਤੋਂ। ਅਦਰਵਾਈਜ਼ ਹਰਿਆਣਾ ਦੇ ਵਿੱਚ ਜਿਹੜੇ ਬਾਕੀ ਹਲਕੇ ਆ, ਨੌ ਦੇ ਨੌ ਹਲਕੇ, ਉਹਨਾਂ 'ਚ ਬਹੁਤਿਆਂ 'ਚ ਕਾਂਗਰਸ ਤੇ bjp ਉਮੀਦਵਾਰਾਂ ਦੇ ਵਿੱਚ ਸਿੱਧੇ ਮੁਕਾਬਲੇ ਹੋਣਗੇ, ਬਾਕੀਆਂ ਦਾ ਓਨਾ ਅਸਰ ਨਹੀਂ ਹੋਏਗਾ ਜਾਂ ਘੱਟ ਹੋਏਗਾ ਮੁਕਾਬਲਤਨ। ਇਹ ਇਸ ਹਲਕੇ ਦੇ ਵਿੱਚ ਕੁਰੂਕਸ਼ੇਤਰ ਦੇ ਵਿੱਚ ਵੱਖਰੀ ਸਥਿਤੀ ਜਿਹੜੀ ਹੈ, ਇਹਦੇ ਟ੍ਰਾਇੰਗੂਲਰ ਕੰਟੈਸਟ ਹੋਏਗਾ, ਕਿਤੇ ਕਿਤੇ ਹੋਰ ਵੀ ਹੋ ਸਕਦਾ ਪਰ ਮੇਨਲੀ ਇੱਥੇ ਹੋਏਗਾ। ਇਹਦੇ ਨਾਲ ਹੀ ਹਿਸਾਰ ਸੀਟ ਦੇ ਵਿੱਚ ਵੀ ਥੋੜਾ ਦੇਖਣਾ ਹੋਏਗਾ ਕਿ ਉੱਥੇ ਕੀ ਹੋ ਸਕਦਾ, ਕਿੱਧਰ ਨੂੰ ਹੋ ਸਕਦਾ, ਕਿਉਂਕਿ ਚਾਰੇ ਉਮੀਦਵਾਰ ਜਿਹੜੇ ਉਸ ਸੀਟ ਤੋਂ ਜਾਟ ਨੇ, ਤੇ ਪਹਿਲਾਂ ਕਈ ਵਾਰੀ ਇੱਥੋਂ ਇਹਨਾਂ ਤੋਂ ਜਿਹੜੇ ਆ ਚੌਧਰੀ ਭਜਨ ਲਾਲ ਉਹ ਵੀ ਲੜੇ ਚੋਣ, ਉਹਨਾਂ ਦਾ ਲੜਕਾ ਜਿਹੜਾ ਕੁਲਦੀਪ ਬਿਸ਼ਨੋਈ ਉਹਨਾਂ ਨੇ ਵੀ ਲੜੇ, ਤੇ ਇਸ ਇਸੇ ਤਰੀਕੇ ਨਾਲ ਹੋਰ ਵੀ ਇੱਥੋਂ ਲੜਦੇ ਰਹੇ, ਪਰ ਇਸ ਵਾਰੀ ਉੱਥੋਂ ਜਾਟ ਡੋਮੀਨੈਂਸ ਹੈਗੀ ਉਮੀਦਵਾਰਾਂ ਦੀ, ਤੇ ਦੇਖਣਾ ਹੋਏਗਾ ਉੱਥੇ ਕੀ ਹੁੰਦਾ। ਪਰ ਲੱਗਦਾ ਕਿ ਇਨੈਲੋ ਦਾ ਜੇ ਕਿਤੇ ਜ਼ਿਆਦਾ ਜ਼ੋਰ ਹੈ ਤਾਂ ਕੁਰੂਕਸ਼ੇਤਰ ਹਲਕੇ ਦੇ ਵਿੱਚ ਹੀ ਹੋਏਗਾ, ਬਾਕੀ ਮੈਨੂੰ ਲੱਗਦਾ ਬਾਕੀ ਨੌਵਾਂ ਦੇ ਬਾਕੀ ਹਲਕਿਆਂ 'ਚ ਸਿੱਧੇ ਮੁਕਾਬਲੇ ਹੋਣ ਦੀ ਜ਼ਿਆਦਾ ਸੰਭਾਵਨਾ।
ਜੀ, ਇੱਥੇ ਹੀ ਸਾਡੇ ਪ੍ਰੋਗਰਾਮ ਦਾ ਸਮਾਂ ਸਮਾਪਤ ਹੁੰਦਾ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ। ਜੇ ਤੁਹਾਡੀ ਕੋਈ ਇਸ ਗੱਲਬਾਤ ਬਾਰੇ, ਇਸ ਚਰਚਾ ਬਾਰੇ ਕੋਈ ਟਿੱਪਣੀ ਹੋਵੇ ਤਾਂ ਜ਼ਰੂਰ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ ਯੂਟਿਊਬ ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੰਮੂ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਸ਼ੁਕਰੀਆ ਜੀ ਚੰਨੂ ਸਾਹਿਬ।